ਉਹ ਕਿਸੇ ਨੇ ਕਹਾਵਤ ਕਹੀ, ਕਹਿੰਦੇ ਵੀ ਗੰਢੇ ਵੀ ਖਾਧੇ ਤੇ ਛਿੱਤਰ ਵੀ ਖਾਧੇ। ਉਹ ਗੱਲ ਅੱਜ ਝਾੜੂ ਦੀ ਪਾਰਟੀ ਨਾਲ ਹੋਈ। ਸੋ Land Pooling Policy ਛਿੱਤਰਾਂ ਤੋਂ ਡਰਦਿਆਂ ਨੇ ਵਾਪਸ ਲੈ ਲਈ ਹੈ। ਹੋਰ ਕੀ ਕੀ ਗੱਲ ਸੀ? ਲੋਕਾਂ ਨੂੰ ਇਹ ਮਨ ਸੀਗਾ ਵੀ ਸਾਡੇ ਅਫਸਰਾਂ ਨੂੰ ਵੀ ਕਿਸਾਨ ਬੰਨ੍ਹ ਲੈਣਗੇ ਤੇ ਝਾੜੂ ਵਾਲਿਆਂ ਨੂੰ ਵੀ ਬੰਨ੍ਹ ਲੈਣਗੇ। ਨੂੰ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿੱਥੋਂ ਤੱਕ Punjab ਦੇ ਲੋਕਾਂ ਦੀ ਗੱਲ ਆਉਂਦੀ ਹੈ, ਜਦੋਂ ਪੰਜਾਬੀਅਤ ਦੀ ਗੱਲ ਆਉਂਦੀ ਹੈ, ਅਸੀਂ ਸਾਰੇ ਇੱਕ ਮੁੱਠ ਹਾਂ। ਮਾੜੀ ਮੋਟੀ ਜਿਹੜੇ ਤਕਰਾਰਬਾਜ਼ੀ ਉਹ ਪਰਿਵਾਰਾਂ ਦੇ ਵਿੱਚ ਚੱਲਦੀ ਰਹਿੰਦੀ ਹੈ, ਹਰ ਪ੍ਰੋਫੈਸ਼ਨ ਦੇ ਵਿੱਚ ਚੱਲਦੀ ਹੈ, ਹਰ ਘਰ ਵਿੱਚ ਦੀ ਚੱਲਦੀ ਹੈ, ਨੂੰਹ ਸੱਸ ਦੇ ਵਿੱਚ ਚੱਲਦੀ ਹੈ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿੱਥੋਂ ਤੱਕ Punjab ਦੇ ਲੋਕਾਂ ਦੀ ਗੱਲ ਆਉਂਦੀ ਹੈ, ਜਦੋਂ ਪੰਜਾਬੀਅਤ ਦੀ ਗੱਲ ਆਉਂਦੀ ਹੈ, ਅਸੀਂ ਸਾਰੇ ਇੱਕ ਮੁੱਠ ਹਾਂ। ਮਾੜੀ ਮੋਟੀ ਜਿਹੜੇ ਤਕਰਾਰਬਾਜ਼ੀ ਉਹ ਪਰਿਵਾਰਾਂ ਦੇ ਵਿੱਚ ਚੱਲਦੀ ਰਹਿੰਦੀ ਹੈ, ਹਰ ਪ੍ਰੋਫੈਸ਼ਨ ਦੇ ਵਿੱਚ ਚੱਲਦੀ ਹੈ, ਹਰ ਘਰ ਵਿੱਚ ਦੀ ਚੱਲਦੀ ਹੈ, ਨੂੰਹ ਸੱਸ ਦੇ ਵਿੱਚ ਚੱਲਦੀ ਹੈ। ਬਟ ਹਾਂ, ਜਿੱਥੋਂ ਤੱਕ Punjab ਦੇ ਇੰਟਰਸਟ ਦੀ ਗੱਲ ਹੈ, Punjab ਦੇ ਲੋਕਾਂ ਦੀ ਗੱਲ ਹੈ, ਉੱਥੇ ਅਸੀਂ ਸਾਰੇ ਇਕਜੁੱਟ ਹਾਂ। ਔਰ ਤੁਸੀਂ ਦੇਖਿਓ ਆਉਣ ਵਾਲੇ ਸਮੇਂ 'ਚ ਬਾਬਾ ਸੁੱਖ ਰੱਖੇ, ਅਸੀਂ ਇੱਥੋਂ ਦੀਆਂ ਛੇ ਦੀਆਂ ਛੇ ਜਿਹੜੀਆਂ ਵਿਧਾਨ ਸਭਾ ਦੀਆਂ ਸੀਟਾਂ ਹੈ, ਬਾਬਾ ਕਿਰਪਾ ਕਰੇ ਉਹ ਅਸੀਂ ਆਉਣ ਵਾਲੇ ਸਮੇਂ 'ਚ ਜਿੱਤਾਂਗੇ।
ਹਲਕਾ ਆਤਮ ਨਗਰ ਵਿੱਚ ਆਏ ਹੋ, ਹਲਕਾ ਆਤਮ ਨਗਰ ਦੇ ਹਲਕਾ ਇੰਚਾਰਜ ਅੱਜ ਗੈਰ ਹਾਜ਼ਰ ਨਜ਼ਰ ਆਏ।
ਕੌਣ ਹੈ ਬਈ ਹਲਕਾ ਇੰਚਾਰਜ?
ਤੁਹਾਨੂੰ ਪਤਾ ਹੋਊਗਾ, ਤੁਹਾਡੇ ਪਾਰਟੀ ਦੇ ਵੱਲੋਂ ਲਗਾਏ ਗਏ ਨੇ।
ਪਤਾ ਨਹੀਂ, ਇਹ ਤਾਂ ਤੁਸੀਂ ਮੀਡੀਆ ਚੈਨਲਾਂ ਲਈ ਹਲਕਾ ਇੰਚਾਰਜ ਲਾ ਦਿੰਦੇ ਹੋ ਜਾਂ ਇਸ ਤਰ੍ਹਾਂ ਦੀ ਗੱਲ। ਸਾਡੀ ਪਾਰਟੀ, ਸੁਣੋ ਸੁਣੋ ਸੁਣੋ, ਜਿਹੜੀ ਸਾਡੀ ਪਾਰਟੀ ਹੈ ਇਹਦੇ ਵਿੱਚ ਹਲਕਾ ਇੰਚਾਰਜ ਦੀ ਕੋਈ ਐਸੀ ਅਸੀਂ ਕਦੇ ਜ਼ਿੰਦਗੀ 'ਚ, ਮੈਂ ਵੀ ਹਲਕਾ ਇੰਚਾਰਜ ਨਹੀਂ ਹਾਂ ਗਿੱਦੜਬਾਹੇ ਦਾ, ਅੰਡਰਸਟੈਂਡ?
ਸਰ, ਪਾਰਟੀ 'ਚ ਹੈਗੇ ਨੇ ਜੀ।
ਹਾਂ, ਬਾਈ ਡਿਫਾਲਟ ਇਹ ਗੱਲ ਹੈ ਕਿ ਜਿਹੜਾ ਚੁਣਾਵ ਬੰਦਾ ਲੜ ਜਾਂਦਾ ਹੈ ਉਹ ਫਿਰ ਉਸ ਕਨਸਟੀਟਿਊਂਸੀ ਦੀ ਦੇਖ ਰੇਖ ਕਰਦਾ ਹੈ ਐਜ਼ ਏ ਆਗੂ। ਸੋ ਇਸੇ ਤਰ੍ਹਾਂ ਹੀ ਆਤਮ ਨਗਰ ਨੂੰ ਅੱਜ ਦੇ ਜਿਹੜਾ ਸਿਲਸਿਲਾ ਜਿਹਦੀ ਦੇਖ ਰੇਖ ਉਹ ਸਾਡੇ ਸਿਮਰਜੀਤ ਸਿੰਘ ਬੈਂਸ ਸਾਹਿਬ ਕਰ ਰਹੇ ਹੈ। ਸੋ ਚੌਦਾਂ ਪੰਦਰਾਂ ਸਾਡੇ ਕੋਲੇ ਐਮਐਲਏ ਨੇ, ਉਦੋਂ ਬਾਅਦ ਸਾਡੇ ਕੋਲੇ ਜਿਹੜੇ ਲਾਸਟ ਟਾਈਮ ਕੰਟੈਸਟਡ ਕੈਂਡੀਡੇਟ ਸਾਹਿਬਾਨ ਨੇ। ਸੋ ਇਹ ਇਹ ਹੈਗਾ। ਸੋ ਐਵੇਂ ਕੋਈ ਆਪਣੇ ਆਪ ਨੂੰ ਹਲਕਾ ਇੰਚਾਰਜ ਬਣੀ ਜਾਵੇ ਜਾਂ ਕੋਈ ਲਿਖੀ ਜਾਵੇ, ਬਿਲਕੁਲ ਮੈਂ ਉਹਨੂੰ ਨਕਾਰਦਾ, ਕੋਈ ਐਸੀ ਗੱਲ ਨਹੀਂ। ਹੋਰ ਕੋਈ ਸਵਾਲ?
ਅ, ਸਰ, ਅ, ਲਗਾਤਾਰ ਜਿਹੜੀ ਜੁਆਇਨਿੰਗ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਸੀ, ਅ, ਕਿਤੇ ਨਾ ਕਿਤੇ ਜਿਹੜੀ ਤੁਹਾਡੇ ਵੱਲੋਂ ਕੀਤੀ ਹੈ ਜਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਕੀਤੀ, ਤਾਂ ਉਸ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਉਹ ਵੀ ਹਾਈ ਕਮਾਨ ਦੇ ਲੀਡਰ ਨੇ।
ਸਪਸ਼ਟ ਸਪਸ਼ਟ ਨਹੀਂ ਹੈ ਕਿ ਹਾਂ ਵੀ ਉਹਨਾਂ ਦੀ ਜੁਆਇਨਿੰਗ ਹੈ ਨਹੀਂ ਹੈ।
ਕਨਸਟੀਟਿਊਸ਼ਨ ਸੁਣੋ, ਕਨਸਟੀਟਿਊਸ਼ਨ ਦੇ ਤਰੀਕੇ ਦੇ ਨਾਲ ਜਿਹੜੀ ਜੁਆਇਨਿੰਗ ਹੁੰਦੀ ਹੈ ਉਹ ਉਹਨੂੰ ਪ੍ਰਧਾਨ ਜਿਹੜਾ ਹੈ ਜਾਂ ਉਹ ਸਟੇਟ ਦਾ ਇੰਚਾਰਜ ਜੁਆਇਨ ਕਰਾਉਂਦਾ ਹੈ ਕਿਸੇ ਵੀ ਨੂੰ।
ਜਿਵੇਂ ਸਿਮਰਜੀਤ ਸਿੰਘ ਬੈਂਸ ਨੂੰ ਰਾਜਾ ਵੜਿੰਗ ਨੇ ਤੇ ਰਾਹੁਲ ਗਾਂਧੀ ਨੇ ਜੁਆਇਨ ਕਰਾਇਆ, that is a constitutional joining. Otherwise ਕੱਲ ਨੂੰ ਕੋਈ ਬੰਦਾ ਇੱਥੇ ਕਿਸੇ ਦੇ ਕੋਈ ਕਹਿ ਦੇ, ਗਲੀ ਵਾਲਾ ਬੰਦਾ ਉਹ ਕਿਸੇ ਨੂੰ ਜੁਆਇਨ ਕਰਾ ਕੇ ਕਹਿ ਦੇ ਕਿ ਬਈ ਮੈਂ ਜੁਆਇਨ ਕਰਾ ਲਿਆ, ਸੋ ਉਹ ਕਨਸਟੀਟਿਊਸ਼ਨਲ ਔਰ ਅਧਿਕਾਰਿਤ ਜੁਆਇਨਿੰਗ ਨਹੀਂ ਹੁੰਦੀ। ਸਾਡਾ ਪ੍ਰਾਇਮਰੀ ਮੈਂਬਰ ਬਣਨਾ ਬੜਾ ਜ਼ਰੂਰੀ ਹੈ ਔਰ ਪ੍ਰਾਇਮਰੀ ਮੈਂਬਰ ਨੂੰ ਜਦੋਂ ਅਸੀਂ ਪਰਚੀ ਰਸੀਦ ਦੇ ਕੇ, ਮੈਂ ਆਪਣੇ ਦਸਤਖਤਾਂ ਤੇ ਥੱਲੇ ਰਸੀਦ ਦਿੰਨਾ, ਸੋ ਕਨਸਟੀਟਿਊਸ਼ਨਲ ਜਿਹੜੀ ਕੰਮ ਹੈ, ਤਾਂ ਹੀ ਤਾਂ ਇੰਚਾਰਜ ਸਾਹਿਬ ਜਿਹੜੇ ਬਘੇਲ ਸਾਹਿਬ ਨੇ, ਜਾਂ ਤਾਂ ਉਹ ਜੁਆਇਨਿੰਗ ਕਰਾਉਂਦੇ ਨੇ ਜਿਹਨੂੰ ਕਨਸਟੀਟਿਊਸ਼ਨਲ ਜੁਆਇਨਿੰਗ ਹੈ, ਜਾਂ ਪਾਰਟੀ ਦਾ ਪ੍ਰਧਾਨ ਜਿਹੜਾ ਹੁੰਦਾ ਉਹ ਕਿਸੇ ਨੂੰ ਵੀ ਕਨਸਟੀਟਿਊਸ਼ਨਲ ਜੁਆਇਨਿੰਗ ਕਰਾਉਂਦਾ।
ਅੱਛਾ ਸਰ, ਇਸ ਤੋਂ ਇਲਾਵਾ ਅਕਾਲੀ ਦਲ ਦੋ ਗੁੱਟਾਂ ਦੇ ਵਿੱਚ ਨਜ਼ਰ ਆ ਰਿਹਾ, ਸਾਬਕਾ ਜਥੇਦਾਰ ਨੂੰ ਪਾਰਟੀ ਦਾ ਪ੍ਰਧਾਨ, ਅ, ਦੂਸਰੇ ਬਾਗੀ ਧੜੇ ਵੱਲੋਂ।
ਠੀਕ ਹੈ ਜੀ, ਸਾਨੂੰ ਕੀ ਇਤਰਾਜ਼ ਹੈ? ਅਕਾਲੀ ਦਲ ਦੋ ਧੜਿਆਂ 'ਚ ਨਜ਼ਰ ਆਵੇ, ਅਕਾਲੀ ਦਲ ਤਿੰਨ ਧੜਿਆਂ 'ਚ ਨਜ਼ਰ ਆਵੇ, ਹੁਣ ਅਕਾਲੀ ਦਲ ਦੀ ਕੋਈ ਗੱਲ ਰਹੀ ਨਹੀਂ ਹੈ। ਸੋ ਸਾਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ ਹੈ। ਅਗਰ ਕਿਸੇ ਨੇ ਪਾਰਟੀ ਬਣਾਈ ਹੈ, ਕੋਈ ਪ੍ਰਧਾਨ ਬਣਿਆ, ਮੈਂ ਮੁਬਾਰਕਬਾਦ ਦੇਣੀ ਚਾਹੁੰਦਾ, ਸਾਨੂੰ ਕੀ ਇਤਰਾਜ਼ ਹੈ ਇਸ ਗੱਲ ਦਾ? ਬਟ ਅਕਾਲੀ ਦਲ ਦਿਨ ਬ ਦਿਨ ਜਿਹੜੀ ਅਕਾਲੀ ਦਲ ਦੀ ਜਿਹੜੀ ਹੋਂਦ ਆ, ਉਹ ਖਤਮ ਹੋ ਚੁੱਕੀ ਹੈ।
ਪ੍ਰਧਾਨ ਸਾਹਿਬ, ਇੱਕ ਵੀਡੀਓ ਬੜੀ ਟਰੋਲ ਕੀਤੀ ਜਾ ਰਹੀ ਹੈ ਦਿੱਲੀ ਧਰਨੇ ਨੂੰ ਲੈ ਕੇ, ਕਿਸ ਤਰ੍ਹਾਂ ਦੇ ਦਿਓ? ਬੀਜੇਪੀ ਦੇ ਵੱਖ-ਵੱਖ ਆਗੂਆਂ ਦੇ ਵੱਲੋਂ ਪੇਜ ਪਾ ਕੇ ਨਾਲ ਕਮੈਂਟ ਕੀਤੇ ਜਾ ਰਹੇ ਆ ਤੁਹਾਡੀ ਅ, ਬੱਸ ਦੇ ਵਿੱਚ ਜਦੋਂ ਅ, ਪਰਸੋਂ ਧਰਨਾ ਦਿੱਤਾ।
ਕਾਹਦੀ ਟਰੋਲ ਹੋ ਰਹੀ ਹੈ?
ਤੁਹਾਡੀ ਵੀਡੀਓ ਹੈ ਕੋਈ, ਤੁਸੀਂ ਅ, ਬੱਸ ਚੜ੍ਹ ਰਹੇ ਹੋ, ਪ੍ਰਿਯੰਕਾ ਗਾਂਧੀ ਵੀ ਨਾਲ ਅ, ਧਰਨੇ ਨੂੰ ਲੈ ਕੇ ਬੀਜੇਪੀ ਦੇ ਤਮਾਮ ਆਗੂ ਜਿਹੜੇ ਨੇ ਉਸ ਨੂੰ ਫੇਸਬੁੱਕਾਂ ਤੇ ਪਾ ਕੇ ਟਰੋਲ ਕਰ ਰਹੇ ਨੇ ਕਿ ਜਿਹੜਾ ਪ੍ਰਧਾਨ ਨੂੰ ਚੜ੍ਹਨ ਨਹੀਂ ਦਿੱਤਾ ਗਿਆ, ਪ੍ਰਧਾਨ ਦਾ ਪਿੱਛੇ ਤੁਹਾਨੂੰ।
ਕੀ ਕਿਹੜੇ ਪ੍ਰਧਾਨ ਨੂੰ? ਪਤਾ ਨਹੀਂ ਯਾਰ, ਇਹ ਤੁਸੀਂ ਕਿੱਥੋਂ ਲਿਆਉਂਦੇ ਹੋ ਖਬਰਾਂ ਵੀ ਪ੍ਰਧਾਨ ਨੂੰ?
ਸਰ, ਬੀਜੇਪੀ ਦੇ ਬੀਜੇਪੀ ਆਗੂਆਂ ਦੇ ਪੇਜ ਪੇ ਤੁਹਾਨੂੰ ਰੋਕੇ ਆ।
ਦੇਖੋ, ਮੇਰੀ ਗੱਲ ਸੁਣੋ, ਜਿਹੜੀ ਸਿਕਿਉਰਿਟੀ ਕਿਸੇ ਦੀ ਵੀ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ, ਕੋਈ ਟਰੋਲ ਕਰਦਾ, ਇੱਥੇ ਆ ਵੀ ਸਿਕਿਉਰਿਟੀ ਦੇਖਿਆ ਸੀ, ਸਿਕਿਉਰਿਟੀ ਨੇ ਆਪਣਾ ਕੰਮ ਕਰਨਾ ਹੁੰਦਾ। ਅਸੀਂ ਤਿੰਨ ਸੌ ਮੈਂਬਰ ਆਫ ਪਾਰਲੀਮੈਂਟ ਨੂੰ ਬੀਜੇਪੀ ਨੇ ਰੋਕ ਲਿਆ, ਸਿਪਾਹੀ ਪੁਲਿਸ ਦੇ ਮੁਲਾਜ਼ਮਾਂ ਨੇ ਰੋਕਿਆ ਨਾ। ਤਿੰਨ ਸੌ ਤੇ ਉਹਦੇ ਵਿੱਚ ਚੁਣੇ ਹੋਏ ਮੁੱਖ ਮੰਤਰੀ ਸਨ, ਕਈ ਤਾਂ ਐਕਸ ਚੀਫ ਮਿਨਿਸਟਰ ਸਨ, ਤੇ ਜੇ ਉਹਨਾਂ ਨੂੰ ਉਹਨਾਂ ਦੀ ਪੁਲਿਸ ਨੇ ਰੋਕ ਲਿਆ, ਜੇ ਕੋਈ ਮੈਨੂੰ ਵੀ ਰੋਕ ਲੂਗਾ ਤਾਂ ਕੋਈ ਫਰਕ ਨਹੀਂ ਪੈਂਦਾ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਮੈਨੂੰ ਬੱਸ 'ਚ ਨਹੀਂ ਚੜ੍ਹਨ ਦਿੱਤਾ ਜਾਂਦਾ? ਮੈਂ ਮਾਮੇ ਦੇ ਵਿਆਹ ਨਹੀਂ ਚੱਲਿਆ ਸੀ, ਗ੍ਰਿਫਤਾਰੀ ਦੇਣ ਚੱਲਿਆ ਸੀ। ਪੱਤਰਕਾਰ ਸਾਹਿਬ, ਮੈਂ ਤੁਹਾਨੂੰ ਦੱਸਦਾ, ਹੋ ਸਕਦਾ ਵਿਆਹ ਵਾਲੀ ਬੱਸ 'ਚ ਤਾਂ ਮੈਨੂੰ ਨਾ ਕੋਈ ਚੜ੍ਹਨ ਦਿੰਦਾ, ਗ੍ਰਿਫਤਾਰੀ ਵਾਸਤੇ ਤਾਂ ਭਾਵੇਂ ਤੁਸੀਂ ਵੀ ਆ ਜਾਂਦੇ।
ਟਕਰ ਟਕ ਤਕਰਾਰ ਦੀ ਵੀਡੀਓ ਜਿਹੜੀ ਆ ਉਹਨਾਂ ਦੇ ਵੱਲੋਂ ਵਾਇਰਲ ਕੀਤੀ ਹੈ, ਨਾਲ ਕਮੈਂਟ ਵੀ ਪਾਏ ਜਾ ਰਹੇ ਆ ਉਹਨਾਂ ਦੇ ਫੇਸਬੁੱਕ ਤੁਸੀਂ।
ਕੋਈ ਤਕਰਾਰ ਇਹ ਇਹੋ ਜਿਹੇ ਇਹੋ ਜਿਹੇ ਮੇਰੇ ਤਕਰਾਰ ਪੁਲਿਸ ਦੇ ਨਾਲ ਰੋਜ਼ਾਨਾ ਹੁੰਦੇ ਹੈ।
ਹੂੰ
ਪੁਲਿਸ ਆਪਣਾ ਕੰਮ ਕਰਦੀ ਹੈ ਵੀ ਤੁਸੀਂ ਇੱਥੇ ਨਹੀਂ ਜਾ ਸਕਦੇ, ਅਸੀਂ ਉਹਨਾਂ ਨਾਲ ਤਕਰਾਰ ਕਰਦੇ ਹਾਂ ਕਿ ਅਸੀਂ ਇੱਥੇ ਜਾ ਸਕਦੇ ਹਾਂ।
ਹੂੰ
ਸਰਕਾਰ ਵੱਲੋਂ land pooling ਪਾਲਿਸੀ,
ਬੰਦੀ ਸਿੰਘਾਂ ਦੀ ਰਿਹਾਈ,
ਚੰਗੀ ਖਬਰ ਵੀ ਚਲਾ।
ਵੜਿੰਗ ਸਾਹਿਬ, ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਲਈ
ਸਾਰੀਆਂ ਚਲਾ ਸਾਰੀਆਂ ਹੀ ਚਲਾਵਾਂਗੇ।
ਜਿਹੜੇ ਵਾਪਸ ਲਿੱਤੀ ਗਈ ਹੈ।
ਗਈ ਹੈ, ਉਹਦੇ ਤੇ ਤੁਹਾਡਾ ਕੀ ਪ੍ਰਤੀਕਰਮ ਹੈ? ਕਿਉਂਕਿ ਵੱਡੀ ਲੜਾਈ ਅ, ਕਾਂਗਰਸ ਨੇ ਵੀ ਵਿੱਢੀ ਸੀ।
ਦੇਖੋ, ਮੈਂ ਮੈਂ ਤਾਂ ਇੱਕ ਹੀ ਗੱਲ ਚ ਮੁਕਾਉਣਾ ਚਾਹਣਾ ਹੈ। ਉਹ ਕਿਸੇ ਨੇ ਕਹਾਵਤ ਕਹੀ, ਕਹਿੰਦੇ ਵੀ ਗੰਢੇ ਵੀ ਖਾਧੇ ਤੇ ਛਿੱਤਰ ਵੀ ਖਾਧੇ। ਉਹ ਗੱਲ ਅੱਜ ਝਾੜੂ ਦੀ ਪਾਰਟੀ ਨਾਲ ਹੋਈ। ਸੋ land pooling ਪਾਲਿਸੀ ਛਿੱਤਰਾਂ ਤੋਂ ਡਰਦਿਆਂ ਨੇ ਵਾਪਸ ਲੈ ਲਈ ਹੈ। ਹੋਰ ਕੀ ਕੀ ਗੱਲ ਸੀ? ਲੋਕਾਂ ਨੂੰ ਇਹ ਮਨ ਸੀਗਾ ਵੀ ਸਾਡੇ ਅਫਸਰਾਂ ਨੂੰ ਵੀ ਕਿਸਾਨ ਬੰਨ੍ਹ ਲੈਣਗੇ ਤੇ ਝਾੜੂ ਵਾਲਿਆਂ ਨੂੰ ਵੀ ਬੰਨ੍ਹ ਲੈਣਗੇ, ਤੇ ਬੰਨ੍ਹਣਾ ਹੁਣ ਵੀ ਹੈ ਲੋਕਾਂ ਨੇ, ਛੱਡਣਾ ਨਹੀਂ।
ਬੰਦੀ ਸਿੰਘਾਂ ਨੂੰ ਲੈ ਕੇ ਕੀ ਕਹੋਗੇ ਜੀ? ਹਾਈ ਕੋਰਟ ਨੇ ਕਹਿਤਾ ਜਿਹੜੇ ਬੰਦੀ ਸਿੰਘ ਆ ਸੁਪਰੀਮ ਕੋਰਟ।
ਸੁਪਰੀਮ ਕੋਰਟ ਨੇ ਸੁਪਰੀਮ ਕੋਰਟ ਨੇ ਇੱਕ ਅ, ਸੁਪਰੀਮ ਕੋਰਟ ਦੇ ਆਰਡਰ ਆਏ ਨੇ ਕਿ ਜਿਹੜੇ ਅ, ਕੈਦੀ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ, ਉਹਨਾਂ ਨੂੰ ਹੁਣ ਰਿਹਾ ਕਰ ਦੇਣਾ ਚਾਹੀਦਾ, ਕਿਉਂਕਿ ਇੱਕ ਦੋ ਹਜ਼ਾਰ ਬਾਰਾਂ ਦਾ ਕੇਸ ਸੀ, ਉਹਦੇ ਰਿਗਾਰਡਿੰਗ ਉਹਨਾਂ ਨੇ ਫੈਸਲਾ
ਕਾਨੂੰਨਨ ਪ੍ਰਕਿਰਿਆ ਹੋ ਗਈ।
ਦੇਖੋ ਜੀ, ਜਿੰਨੇ ਵੀ ਅਦਾਲਤੀ ਮਸਲੇ ਨੇ, ਉਹਨਾਂ ਵਿੱਚ ਦਖਲ ਅੰਦਾਜ਼ੀ ਕਰਨਾ ਕੋਈ ਬਾਹਲੀ ਸਿਆਣਪ ਨਹੀਂ ਹੈ। ਜੋ ਮਾਨਯੋਗ ਅਦਾਲਤਾਂ ਠੀਕ ਸਮਝਦੀਆਂ, it's a court matter.
Thank you, thank you.